ਗੁਰਦਾਸਪੁਰ ਦੇ ਚੌਵੀ ਸਾਲਾਂ ਨੌਜਵਾਨ ਦੇ ਵੱਲੋਂ ਕੀਤਾ ਮਾਂ ਦਾ ਸੁਪਨਾ ਪੂਰਾ, ਪਰ ਮਾਂ ਅੱਜ ਦੁਨੀਆ ਦੇ ਵਿੱਚ ਨਹੀਂ, ਪਰ ਪਿਤਾ ਨੇ ਦੱਸਿਆ ਕਿ ਘਰ ਦੇ ਵਿੱਚ ਇਸ ਸੁਪਨਾ ਪੂਰਾ ਹੋਣ ਕਰਕੇ ਵਿਆਹ ਵਰਗਾ ਮਾਹੌਲ ਹੈ। ਉਹ ਸੁਪਨਾ ਕੀ ਸੀ? ਮਾਂ ਦਾ ਸੁਪਨਾ ਸੀ ਕਿ ਉਸ ਦਾ ਪੁੱਤ ਕੋਈ ਚੰਗੀ ਨੌਕਰੀ ਲੱਗੇ, ਪਰ ਪੁੱਤ ਚੰਗੀ ਨੌਕਰੀ ਵੀ ਲੱਗਿਆ ਤੇ ਲੱਗਿਆ ਵੀ ਕੈਨੇਡਾ ਦੇ ਵਿੱਚ ਹੈ। ਤਾਂ ਕੈਨੇਡਾ ਦੀ ਪੁਲਿਸ ਦੇ ਵਿੱਚ ਭਰਤੀ ਹੋਇਆ ਪੰਜਾਬ ਦੇ ਗੁਰਦਾਸਪੁਰ ਦਾ ਚੌਵੀ ਸਾਲਾ ਹਰਮਿੰਦਰ ਸਿੰਘ, ਜਿਸ ਨੇ ਕਿ ਪੂਰੀ ਦੁਨੀਆ ਦੇ ਵਿੱਚ ਚਰਚੇ ਸ਼ੁਰੂ ਕਰ ਦਿੱਤੇ, ਜਿਸ ਦੀ ਕਿ ਹਰ ਪਾਸੇ ਗੱਲ ਹੋ ਰਹੀ ਆ, ਕਿਉਂਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਨੌਜਵਾਨ ਜਿਹੜੇ ਜ਼ਿਆਦਾਤਰ ਕੰਮ ਕਰਦੇ ਨੇ, ਲੇਬਰ ਦਾ ਕੰਮ ਕਰਦੇ ਨੇ, ਕਈ ਪੜ੍ਹੇ ਲਿਖੇ ਹੁੰਦੇ ਨੇ, ਗੋਰਿਆਂ ਦੇ ਥੱਲੇ ਕੰਮ ਕਰਦੇ ਨੇ। ਕਈ ਨੌਜਵਾਨ ਜਿਹੜੇ ਨੇ ਜ਼ਿਆਦਾਤਰ ਡਰਾਈਵਰੀ ਦਾ ਕੰਮ ਕਰਦੇ ਨੇ, ਕੋਈ ਪੈਟਰੋਲ ਪੰਪ ਦੇ ਉੱਤੇ ਲੱਗ ਜਾਂਦਾ, ਕੋਈ ਟੈਕਸੀਆਂ ਚਲਾਉਂਦਾ, ਉੱਥੇ ਜਾ ਕੇ ਕੈਬਾਂ ਚਲਾਉਂਦਾ, ਪਰ ਇਸ ਨੌਜਵਾਨ ਦੇ ਵੱਲੋਂ ਉਹ ਕਰ ਦਿਖਾਇਆ ਜੋ ਹਰ ਕੋਈ ਸੋਚਦਾ ਜ਼ਰੂਰ ਆ ਪਰ ਕਰ ਨਹੀਂ ਪਾਉਂਦਾ। ਤਾਂ ਕੈਨੇਡਾ ਦੀ ਪੁਲਿਸ ਦੇ ਵਿੱਚ ਇਹ ਨੌਜਵਾਨ ਭਰਤੀ ਹੋਇਆ। ਇਸ ਦੇ ਪਿਤਾ ਕਸ਼ਮੀਰ ਸਿੰਘ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ। ਕੀ ਕੁਝ ਕਹਿ ਰਹੇ ਨੇ ਆਪਣੇ ਬੇਟੇ ਦੀ ਇਸ ਮਿਹਨਤ ਨੂੰ ਲੈ ਕੇ ਕਸ਼ਮੀਰ ਸਿੰਘ, ਜੋ ਕਿ
ਇਹ ਜੀ ਮੇਰਾ ਨਾਮ ਆ ਕੈਪਟਨ ਕਸ਼ਮੀਰ ਸਿੰਘ। ਮੈਂ ਸਿੱਖ ਰੈਜੀਮੈਂਟ ਤਿੰਨ ਛੇ ਚੋਂ ਰਿਟਾਇਰ ਕੈਪਟਨ ਆ। ਅਠਾਈ ਸਾਲ ਉੱਥੇ ਨੌਕਰੀ ਕੀਤੀ ਹੈ। ਉਹ ਤੋਂ ਬਾਅਦ ਬੇਟੇ ਦੀ ਇੱਕ ਚੁਆਇਸ ਸੀਗੀ, ਮੈਂ ਇੱਕ ਯੂਨੀਫਾਰਮ ਜੁਆਇਨ ਕਰਾਂ, ਤੇ ਇੱਥੇ ਨਹੀਂ ਕਰ ਸਕਿਆ, ਉਹ ਕੈਨੇਡਾ ਚਲ ਗਿਆ ਸੀਗਾ। ਤੇ ਉਹ ਤੋਂ ਬਾਅਦ ਉੱਥੇ ਉਹਨੂੰ ਸ਼ੌਕ ਜਾਗਿਆ ਮੈਂ ਇੱਕ ਯੂਨੀਫਾਰਮ ਜੁਆਇਨ ਕਰਨੀ ਹੈ। ਤੇ ਉਹ ਮਤਲਬ ਜਨਵਰੀ 'ਚ ਉਹਦੀ ਪਹਿਲਾਂ ਇੰਟਰਵਿਊ ਸੀਗੀ, ਉਹਦੇ ਬਾਅਦ ਟੈਸਟ ਰਿਟਨ ਸੀਗਾ ਤੇ ਚਾਰ ਮਹੀਨੇ ਟ੍ਰੇਨਿੰਗ ਸੀ ਤੇ ਪਰਸੋਂ ਉਹਦੀ ਪਾਸਪੋਰਟ ਪਰੇਡ ਹੋਈ।
ਕਹਿੰਦੇ ਸਟਰਗਲ ਬੜਾ ਕੀਤਾ ਭਾਜੀ ਨੇ ਲਾਈਫ 'ਚ।
ਬਹੁਤ ਜ਼ਿਆਦਾ ਸਟਰਗਲ ਹਾਂਜੀ।
ਹੂੰ ਸਟਰਗਲ ਕਰਕੇ ਇਸ ਮੁਕਾਮ ਨੂੰ ਪਾਇਆ।
ਹਾਂਜੀ ਹਾਂਜੀ।
ਕਿਵੇਂ ਸ਼ੁਰੂਆਤ ਬ- ਹਾਂਜੀ, ਬਚਪਨ ਕਿਵੇਂ ਦਾ ਬੀਤਿਆ ਉਹਦਾ, ਕੀ ਸ਼ੌਂਕ ਸੀ ਬਚਪਨ 'ਚ?
ਕਿ ਇਹ ਸੀਗਾ, ਕਹਿੰਦਾ ਕਿ ਮੈਂ ਇਹ ਜੁਆਇਨ ਕਰਨੀ ਆ ਆਪਣੇ ਏਅਰ ਫੋਰਸ, ਮੈਂ ਪਾਇਲਟ ਬਣਨਾ।
ਹੂੰ
ਤੇ ਉਹਦੀਆਂ ਸਿਸਟਰਾਂ ਬਾਹਰ ਚਲੇ ਗਈਆਂ ਤੇ ਇੱਥੇ ਨਹੀਂ ਉਹ ਜੀ ਲੱਗਾ, ਤੇ ਉਹ ਬਾਹਰ ਚਲਾ ਗਿਆ।
ਹੂੰ
ਹਾਂਜੀ, ਹਾਂ, ਕੈਨੇਡਾ ਪੁਲਿਸ ਜੁਆਇਨ ਕੀਤਾ, ਹਾਂਜੀ।
ਫਿਰ ਕੈਨੇਡਾ ਪੁਲਿਸ 'ਚ ਜੁਆਇਨ ਕੀਤੀ ਉਹਨੇ। ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ, ਕਿਵੇਂ ਦਾ ਮਹਿਸੂਸ ਹੋਇਆ, ਕੀ ਮਾਹੌਲ ਸੀ ਘਰ ਦਾ?
ਬਹੁਤ ਅੱਛਾ ਲੱਗਾ, ਕਿਉਂਕਿ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਘਰ ਦੀ ਸ਼ੁਰੂਆਤ ਸੀ। ਸਾਡੇ ਦਾਦਾ ਜੀ ਸ਼ਹੀਦ ਹੋਏ ਜਲਿਆਂ ਵਾਲੇ 'ਚ, ਬੁੱਢਾ ਸਿੰਘ ਜੀ, ਤੇ ਉੱਥੋਂ ਸਾਰਾ ਮੇਰਾ ਵੱਡਾ ਭਰਾ ਸੂਬੇਦਾਰ ਪੈਨਸ਼ਨ ਆਇਆ ਤੇ ਮੈਂ।
ਜੀ ਹੂੰ ਹੂੰ ਮਤਲਬ ਪਰਿਵਾਰਕ ਇਸ ਚੱਲਦਾ ਆ ਰਿਹਾ
ਹਾਂਜੀ ਹਾਂਜੀ ਹਾਂਜੀ।
ਬਚਪਨ ਵਿੱਚ ਬਚਪਨ ਤੋਂ ਹੀ ਸ਼ੌਂਕ ਸੀ ਫਿਰ ਤੁਹਾਨੂੰ, ਤੁਸੀਂ ਕਰਦੇ ਰਹੇ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਕਿ ਕਿਵੇਂ ਮੈਨੂੰ ਕਰਨਾ?
ਇਹੀ ਸੀਗਾ ਕਿ ਮੈਂ ਜੁਆਇਨ ਕਰਨੀ ਆਰਮੀ, ਮੈਨੂੰ ਦੇਖ ਕੇ।
ਯੂਨੀਫਾਰਮ ਪਾਣੀ ਹੈ।
ਹਾਂ
ਹੂੰ
ਤੇ ਮਦਰ ਉਹਦੇ ਬੱਚੇ ਦੇ ਐਕਸਪਾਇਰ ਹੋ ਗਏ ਥੱਲੇ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਕੋਈ ਨਹੀਂ। ਹੂੰ
ਤੇ ਕਿ- ਕਿਵੇਂ ਦਾ ਉਹਨੂੰ ਮਹਿਸੂਸ ਹੋਇਆ ਉਹ ਫੋਨ ਜਦੋਂ ਤੁਸੀਂ ਗੱਲਬਾਤ ਕੀਤੀ, ਫਿਰ ਉਹਨੂੰ ਲੱਗਿਆ ਕਿ ਮੈਂ ਮੈਂ ਆਪ ਦਾ ਸੁਪਨਾ ਪੂਰਾ ਕੀਤਾ ਵਾ? ਕੀ ਕੀ ਗੱਲਬਾਤ ਹੋਈ ਤੁਹਾਡੀ ਉਹਦੇ?
ਮੈਂ ਤਾਂ ਇਹੀ ਕਹਿੰਦਾ ਕਿ ਅੱਜ ਜਿਉਂਦੀ ਹੁੰਦੀ ਤੇ ਬਹੁਤ ਖੁਸ਼ ਹੁੰਦੀ ਉਹ।
ਬਿਲਕੁਲ ਬਿਲਕੁਲ, ਕਿਉਂਕਿ ਬੜੀ ਵੱਡੀ ਉਪਲਬਧੀ ਹੈ ਜੀ ਇਹ। ਮਾਂ ਵਾਸਤੇ ਵੈਸੇ ਹੀ ਬੜਾ ਚਾਅ ਹੁੰਦੇ ਨਾ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਮਾਂ ਡੈਥ ਨੂੰ?
ਇਹ ਸਵਾ ਸਾਲ ਹੋ ਗਏ।
ਸਵਾ ਸਾਲ ਹੋ ਗਿਆ।
ਹਾਂਜੀ।
ਉਮਰ ਕਿੰਨੀ ਕੁ ਹੈ ਬੇਟੇ ਦੀ?
ਚੌਵੀ ਸਾਲ।
ਚੌਵੀ ਸਾਲ।
ਹਾਂਜੀ।
ਸੋ ਕੀ ਮੈਸੇਜ ਦੇਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਆਪਣੇ ਬੇਟੇ ਤੋਂ?
ਇਹੀ ਆ ਕਿ ਨਸ਼ਿਆਂ ਦੂਰ ਰਹੋ, ਹਾਂਜੀ, ਆਪਣਾ ਸਟਰਗਲ ਕਰੋ ਤੇ ਮਿਹਨਤ ਕਰੋ, ਇੱਦਾਂ ਜਿੱਦਾਂ ਸਾਡੇ ਬੱਚੇ ਕੀਤੀ।
ਉਹ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੇ ਦੀ, ਕੀ ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ ਕੀ?
ਅੱਗੇ ਵਧੇਗਾ ਉਹ ਕੋਰਸ, ਹਾਂਜੀ।
ਤਰੱਕੀ ਕਰੇਗਾ।
ਹਾਂ, ਤਰੱਕੀ ਕਰਾਂਗੇ।
ਮਾਣ ਮਹਿਸੂਸ ਹੁੰਦਾ ਭਾਜੀ ਜਦੋਂ ਲੋਕੀ ਵਧਾਈਆਂ ਦਿੰਦੇ ਆ ਕੇ, ਤੇ ਮਾਨ ਸੀਨਾ ਤੇ ਚੌੜਾ ਹੁੰਦਾ ਨਾ?
ਹਾਂਜੀ ਹਾਂਜੀ।
ਕਿਉਂਕਿ ਤੁਹਾਡਾ ਮਾਣ ਵਧਾਇਆ ਨੇ।
ਹਾਂਜੀ ਹਾਂਜੀ ਹੂੰ ਕਿਉਂ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ।
ਜੀ ਜੀ।
ਕੱਲ੍ਹ ਦੇ ਬੜੇ ਫੋਨ ਆਏ, ਜਨਰਲ, ਕਰਨਲ ਸਾਰੇ।
ਹੂੰ ਵਧਾਈਆਂ ਦਿੰਦੇ।
ਸੁਣਿਆ, ਨੌਜਵਾਨ ਦੇ ਪਿਤਾ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਆ ਤੇ ਨਾਲ ਹੀ ਕਿਹਾ ਕਿ ਸਾਡੇ ਤਾਂ ਘਰ ਦੇ ਵਿੱਚ ਹੁਣ ਵਿਆਹ ਵਰਗਾ ਮਾਹੌਲ ਆ, ਤੇ ਨਾਲ ਦੱਸਿਆ ਕਿ ਮੇਰੇ ਬੇਟੇ ਦੀ ਜੋ ਮਾਂ ਦਾ ਸੁਪਨਾ ਸੀ, ਯਾਨੀ ਕਿ ਕਸ਼ਮੀਰ ਸਿੰਘ ਦੀ ਪਤਨੀ ਦਾ ਸੁਪਨਾ ਸੀ, ਪਰ ਉਹ ਅੱਜ ਦੁਨੀਆ ਦੇ ਵਿੱਚ ਨਹੀਂ, ਪਰ ਜਿੱਥੇ ਵੀ ਹੋਵੇਗੀ ਜ਼ਰੂਰ ਮਾਣ ਮਹਿਸੂਸ ਕਰਦੀ ਹੋਵੇਗੀ ਕਿ ਵਾਕਈ ਉਸ ਦਾ ਸੁਪਨਾ।